ਮੈਂ ਸੋਚਣ ਲੱਗ ਪਿਆ ਵੀ ਮੈਂ ਤਾਂ ਕਦੇ ਲਾਟਰੀ ਪਾਈ ਨਹੀਂ। ਸੋਚਣ ਲੱਗ ਪਿਆ ਮੈਂ ਕਦੇ ਲਾਟਰੀ ਨਹੀਂ ਪਾਈ, ਇਹ ਬੰਦਾ ਲਾਟਰੀ ਕੱਟ ਕੇ ਪਰਚੀ ਮੇਰੀ ਜੇਬ 'ਚ ਕਿਉਂ ਪਾ ਗਿਆ? ਉਹਨੂੰ ਜਾ ਕੇ ਕਿਹਾ, ਯਾਰ ਕੋਈ ਲਾਟਰੀਆਂ ਵਾਲਾ ਕੱਲ ਲਾਟਰੀ ਦੇ ਗਿਆ, ਮੈਂ ਤਾਂ ਕਦੇ ਲਾਟਰੀ ਪਾਉਂਦਾ ਨਹੀਂ। ਉਹ ਕਹਿੰਦਾ ਕੋਈ ਗੱਲ ਨਹੀਂ, ਆ ਮੇਰੀ ਨਾਲ ਦੀ ਦੁਕਾਨ ਪੀਸੀਓ ਵਾਲੇ ਦੀ ਹੈ। ਉਦੋਂ ਪੀਸੀਓ ਚੱਲਦੇ ਸੀ ਬਾਹਰ ਨੂੰ ਫੋਨ ਕਰਨ ਵਾਲੇ। ਕਹਿੰਦਾ ਨਾਲ ਦੀ ਦੁਕਾਨ ਪੀਸੀਓ ਐਸਟੀਡੀ ਵਾਲੇ ਦੀ ਹੈ, ਇਹ ਬੰਦਾ ਲਾਟਰੀਆਂ ਪਾਉਂਦਾ, ਆਪਾਂ ਇਹਨੂੰ ਪੁੱਛਦੇ ਹਾਂ। ਕਹਿੰਦਾ ਜਦੋਂ ਅਸੀਂ ਉਹਦੀ ਦੁਕਾਨ ਤੇ ਗਏ, ਉਹਨੂੰ ਕਿਹਾ ਯਾਰ ਆਹ ਲਾਟਰੀ ਕੋਈ ਬੰਦਾ ਦੇ ਗਿਆ, ਇਹ ਲਾਟਰੀ ਕਿੱਦਾਂ ਨਿਕਲਦੀ ਹੈ? ਉਹ ਪੀਸੀਓ ਐਸਟੀਡੀ ਵਾਲਾ ਬੰਦਾ ਕਹਿੰਦਾ ਸਰਦਾਰ ਜੀ, ਇਹ ਤਾਂ ਹਰੇਕ ਹਫਤੇ ਮੰਗਲਵਾਰ ਨੂੰ ਜਗਬਾਣੀ ਚ ਆਉਂਦੀ ਹੈ, ਅਖਬਾਰ ਵਿੱਚ ਇਹਦਾ ਨੰਬਰ ਆਉਂਦਾ ਜਿਹਨੂੰ ਨਿਕਲਦੀ ਹੈ, ਇਹ ਤਾਂ ਮੰਗਲਵਾਰ ਨਿਕਲੇਗੀ। ਕਹਿੰਦਾ ਉਸ ਦਿਨ ਸ਼ਨੀਵਾਰ ਕੇ ਐਤਵਾਰ ਸੀ, ਦੋ ਤਿੰਨ ਦਿਨ ਮੈਨੂੰ ਮਿਲ ਗਏ। ਕਹਿੰਦਾ ਦੋ ਤਿੰਨ ਦਿਨ ਮੈਂ ਆਪਣੇ ਮਰਨ ਦਾ ਪ੍ਰੋਗਰਾਮ ਰੋਕ ਦਿੱਤਾ, ਸੋਚਦਾ ਰਿਹਾ ਕੋਈ ਗੁਰੂ ਰਾਮਦਾਸ ਮਹਾਰਾਜ ਦੀ ਖੇਡ ਹੈ। ਜਿੱਦਣ ਮੰਗਲਵਾਰ ਮੈਂ ਪਰਚੀ ਲੈ ਕੇ ਮਜੀਠੇ ਗਿਆ, ਕਹਿੰਦਾ ਮੈਂ ਆਪਣੇ ਦੋਸਤ ਨੂੰ ਲੈ ਕੇ ਉਹ ਪੀਸੀਓ ਵਾਲੇ ਦੇ ਚਲਾ ਗਿਆ। ਅੱਡੇ ਵਿੱਚ ਸਾਨੂੰ ਉਹ ਲਾਟਰੀਆਂ ਵਾਲਾ ਨਹੀਂ ਲੱਭਿਆ, ਪੀਸੀਓ ਵਾਲੇ ਦੇ ਗਿਆ। ਕਹਿੰਦਾ ਜਦੋਂ ਅਸੀਂ ਐਸਟੀਡੀ ਪੀਸੀਓ ਵਾਲੇ ਦੇ ਗਏ, ਉਹ ਪੰਜ ਸੱਤ ਪਰਚੀਆਂ ਰੱਖ ਕੇ ਨਾ ਅਖਬਾਰ ਵਿੱਚ ਨੰਬਰ ਮਿਲਾਉਣ ਲੱਗਾ ਹੋਇਆ, ਜਿਹੜਾ ਨੰਬਰ ਨਾ ਮਿਲੇ ਉਹ ਪਰਚੀ ਪਾੜ ਦੇਵੇ। ਜਦੋਂ ਉਹਨੇ ਆਪਣੀਆਂ ਪੰਜ ਸੱਤ ਪਰਚੀਆਂ ਦੇ ਨੰਬਰ ਮਿਲਾਏ, ਉਹਦੀ ਲਾਟਰੀ ਨਹੀਂ ਕੋਈ ਨਿਕਲੀ, ਉਹਨੇ ਪਰਚੀ ਪਾੜ ਦਿੱਤੀ। ਕਹਿੰਦਾ ਮੈਂ ਵੀ ਬੈਠਾ ਬੈਠਾ ਉਦਾਸ ਹੋਵੇ, ਜੇ ਇਹਦੀਆਂ ਨਹੀਂ ਨਿਕਲਦੀਆਂ, ਜਿਹੜਾ ਰੋਜ਼ ਪਾਉਂਦਾ ਹੈ ਮੇਰੀ ਕਿੱਥੋਂ ਨਿਕਲ ਆਉਣੀ ਹੈ? ਜਿਹੜਾ ਰੋਜ਼ ਪਾਉਂਦਾ ਇੰਨੀਆਂ ਲਾਟਰੀਆਂ, ਇਹਦੀ ਨਾ ਨਿਕਲਦੀ। ਕਹਿੰਦਾ ਮੈਂ ਵੀ ਆਪਣੀ ਪਰਚੀ ਉਹਨੂੰ ਕੱਢ ਕੇ ਦਿੱਤੀ, ਮੇਰੇ ਦੋਸਤ ਨੇ ਪਰਚੀ ਸਿੱਧੀ ਕਰਕੇ ਉਹਨੂੰ ਫੜਾਈ। ਉਹ ਪੀਸੀਓ ਵਾਲੇ ਨੇ ਨੰਬਰ ਮਿਲਾਉਣੇ ਸ਼ੁਰੂ ਕੀਤੇ। ਕਹਿੰਦਾ ਜਦੋਂ ਉਹਨੇ ਨੰਬਰ ਮਿਲਾਉਣੇ ਸ਼ੁਰੂ ਕੀਤੇ, ਨੰਬਰ ਮਿਲਾਉਣ ਤੋਂ ਬਾਅਦ ਕਹਿੰਦਾ ਉਹ ਸਾਡੇ ਵੱਲ ਵੇਖ ਕੇ ਕਹਿੰਦਾ ਸਰਦਾਰ ਜੀ ਪਾਣੀ ਪੂਣੀ ਪੀ ਲਓ ਚੰਗੀ ਤਰ੍ਹਾਂ। ਕਹਿੰਦਾ ਮੈਂ ਕਿਹਾ ਕੀ ਗੱਲ ਹੋਈ? ਉਹਨੇ ਦੋ ਤਿੰਨ ਵਾਰ ਨੰਬਰ ਮਿਲਾ ਕੇ ਕਿਹਾ ਸਰਦਾਰ ਜੀ ਤੁਹਾਡੀ ਦੋ ਕਰੋੜ ਰੁਪਏ ਦੀ ਲਾਟਰੀ ਨਿਕਲੀ ਹੈ, ਦੋ ਕਰੋੜ ਦੀ। ਕਹਿੰਦਾ ਕਹਿੰਦਾ ਮੈਂ ਬੜਾ ਹੈਰਾਨ ਹੋ ਗਿਆ ਵੀ ਮੈਂ ਤਾਂ ਕਦੇ ਲਾਟਰੀ ਪਾਈ ਨਹੀਂ। ਉਹਦੇ ਵਿੱਚੋਂ ਚੌਦਾਂ ਪੰਦਰਾਂ ਲੱਖ ਰੁਪਈਆ ਟੈਕਸ ਕੱਟਿਆ ਗਿਆ, ਇੱਕ ਕਰੋੜ ਛਿਆਸੀ ਲੱਖ ਰੁਪਈਆ ਉਹ ਬੰਦੇ ਨੂੰ ਕੈਸ਼ ਮਿਲਿਆ। ਉਹ ਕਹਿੰਦਾ ਮੈਂ ਕਰਜ਼ਾ ਵੀ ਲਾਹਤਾ, ਜ਼ਮੀਨ ਨਹੀਂ ਬਣਾਈ, ਉਸੇ ਪੈਸੇ ਨਾਲ ਆਪਣੀ ਧੀ ਵਿਆਹੀ, ਉਸੇ ਪੈਸੇ ਨਾਲ ਪੁੱਤ ਵਿਆਹਿਆ। ਤੇ ਭਾਈ ਸਾਹਿਬ ਆ ਘਰ, ਆ ਕੋਠੀ, ਆ ਜ਼ਮੀਨ ਅੱਜ ਮੇਰੀ ਨਹੀਂ ਹੈ। ਜੇ ਮੈਂ ਮਰ ਜਾਂਦਾ ਜਾਂ ਗਹਿਣੇ ਜ਼ਮੀਨ ਰਹਿੰਦੀ, ਸਭ ਕੁਝ ਚਲੇ ਜਾਣਾ ਸੀ। ਵੱਡੀ ਫੋਟੋ ਕੋਠੀ ਵਿੱਚ ਗੁਰੂ ਰਾਮਦਾਸ ਸਾਹਿਬ ਦੀ ਲਾਈ ਹੈ, ਹਰੇਕ ਸਾਲ ਪੁਰਬ ਮਨਾਉਂਦਾ। ਕਹਿੰਦਾ ਭਾਈ ਸਾਹਿਬ ਇਹ ਸਭ ਕੁਝ ਗੁਰੂ ਰਾਮਦਾਸ ਮਹਾਰਾਜ ਦਾ ਹੈ, ਮੈਨੂੰ ਗੁਰੂ ਰਾਮਦਾਸ ਮਹਾਰਾਜ ਨੇ ਮਰਨੋਂ ਬਚਾ ਲਿਆ। ਸਾਧ ਸੰਗਤ, ਅੱਜ ਉਹ ਬੰਦੇ ਦੀ ਕੋਠੀ ਵੀ ਹੈ, ਜ਼ਮੀਨ ਵੀ ਹੈ, ਪੋਤੇ ਵੀ ਹੈ, ਸਭ ਕੁਝ ਹੈ। ਕਹਿਣ ਤੋਂ ਭਾਵ ਵਿਸ਼ਵਾਸ ਰੱਖੀਏ, ਕਿਹੜੀ ਚੀਜ਼ ਹੈ ਜਿਹੜੀ ਉਹਦੇ ਘਰ ਨਹੀਂ। ਜਦੋਂ ਉਹ ਕਰਮ ਬਦਲਣ ਤੇ ਆਉਂਦਾ, ਉਦੋਂ ਚੇਤੇ ਰੱਖਿਓ, ਜੋ ਭਾਗਾਂ ਵਿੱਚ ਨਹੀਂ ਲਿਖਿਆ ਉਹ ਵੀ ਗੁਰੂ ਲਿਖ ਦਿੰਦਾ, ਜੋ ਭਾਗਾਂ 'ਚ ਲਿਖਿਆ ਉਹ ਤਾਂ ਮਿਲਦਾ ਹੀ ਮਿਲਦਾ, ਜੇ ਨਹੀਂ ਵੀ ਲਿਖਿਆ ਗੁਰੂ ਤਾਂ ਵੀ ਲਿਖ ਦਿੰਦਾ। ਪਰ ਮੈਂ ਇੱਕ ਬੇਨਤੀ ਕਰਾਂਗਾ, ਲਾਟਰੀਆਂ ਪਾਉਣਾ ਜੂਆ ਖੇਡਣਾ ਹੈ, ਲਾਟਰੀ ਪਾਉਣੀ ਨਹੀਂ ਚਾਹੀਦੀ। ਇਸ katha ਤੋਂ ਕਿਤੇ ਨਾ ਸਮਝ ਲਓ ਜਾ ਕੇ ਤੁਸੀਂ ਕੱਲ ਨੂੰ ਇੱਥੇ ਮੁੱਲਾਂਪੁਰ ਲਾਟਰੀ ਪਾਉਂਦੇ ਫਿਰੋ। ਨਹੀਂ, ਲਾਟਰੀ ਪਾਉਣੀ ਜੂਆ ਖੇਡਣਾ, ਇਹ ਤਾਂ ਗੁਰੂ ਨੇ ਨਦਰ ਕਿਰਪਾ ਕੀਤੀ। ਕਹਿਣ ਤੋਂ ਭਾਵ ਜਦੋਂ ਗੁਰੂ ਕਰਮ ਬਦਲਦਾ, ਕਈ ਵਾਰ ਸਿੱਧੇ ਬਦਲ ਦਿੰਦਾ, ਕਿਉਂਕਿ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਕਿਹੜੀ ਚੀਜ਼ ਹੈ ਜਿਹੜੀ ਉਹਦੇ ਘਰੋਂ ਨਹੀਂ ਮਿਲਦੀ? ਸਭ ਕੁਝ ਉਹਦੇ ਘਰੋਂ ਮਿਲਦਾ। ਸਾਧ ਸੰਗਤ, ਨਿੱਤ ਤੁਹਾਡੇ ਕੋਲ ਵੀਡੀਓ ਆਉਂਦੀਆਂ ਨੇ, ਕਿਸੇ ਦਾ ਗੁੰਗਾ ਬੱਚਾ ਬੋਲਦਾ, ਕਿਸੇ ਦਾ ਪਿੰਗਲਾ ਤੁਰਨ ਲੱਗ ਪੈਂਦਾ। ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਦਾ ਅੰਤ ਨਹੀਂ। ਇਹ ਗੱਲ ਕਹਿਣੀ ਪਏਗੀ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ, ਸਿੱਖੀ ਅਤੈ ਸੰਗਤੀ, ਪਾਰ ਬ੍ਰਹਮ ਕਰ ਨਮਸਕਾਰਿਆ, ਅਟਲ ਅਥਾਹ ਅਤੋਲ ਤੂੰ ਤੇਰਾ ਅੰਤ ਨਾ ਪਾਰਾ ਵਾਰਿਆ। ਹੇ ਗੁਰੂ ਰਾਮਦਾਸ, ਤੇਰੇ ਘਰ ਦਾ ਕੋਈ ਅੰਤ ਪਾਰਾਵਾਰ ਨਹੀਂ ਹੈ। ਇੱਕ ਵੀਡੀਓ ਤੁਹਾਡੇ ਮੋਬਾਈਲਾਂ ਤੇ ਆ ਗਈ ਹੈ, ਸੈਂਕੜੇ ਆਈਆਂ ਹੋਣਗੀਆਂ, ਪਰ ਮੈਂ ਤੁਹਾਨੂੰ ਯਾਦ ਦਿਲਾ ਦਾਂ। ਉਹ ਸ਼੍ਰੀ ਦਰਬਾਰ ਸਾਹਿਬ harmandirsahib ਦੀ ਪਰਕਰਮਾ ਦਰਸ਼ਨੀ ਡਿਉਢੀ ਤੇ harmandirsahib ਦੇ ਅੰਦਰੋਂ ਸੀਸੀਟੀਵੀ ਕੈਮਰਿਆਂ ਤੋਂ ਫੁਟੇਜ ਕੱਟ ਕੇ ਤੁਹਾਡੇ ਤੱਕ ਭੇਜੀ ਗਈ ਹੈ। ਕਿਉਂ ਭਾਈ? ਵਿਸ਼ਵਾਸ ਆ ਜਾਏ, ਕਿਉਂਕਿ ਬਹੁਤੇ ਬੰਦੇ ਨਿੰਦਿਆ ਤੇ ਲੱਗੇ ਹੋਏ ਆ। ਆ ਮਾੜੀ ਜੇ ਤੁਹਾਡੀ ਸਿੱਖਾਂ ਦੀ ਫਿਲਮ ਕੀ ਕਿਸੇ ਨੇ ਬਣਾ ਲਈ, ਜਿਹੜੀ ਬੀਬੀ ਰਜਨੀ ਦੀ ਬਣੀ ਹੈ, ਕਿੰਨੇ ਬੰਦੇ ਉਹਦੇ ਤੇ ਵੀ ਕਮੈਂਟ ਕਰੀ ਜਾਂਦੇ ਜੀ ਇਹ। ਹਾਲਾਂਕਿ ਉਹਨਾਂ ਨੇ ਲਿਖਿਆ ਹੈ ਵੀ ਸਾਰੇ ਜਿਹੜੇ ਪਾਤਰ ਉਹ ਕਾਲਪਨਿਕ ਹੈ, ਪਰ ਉਸ ਫਿਲਮ ਵਿੱਚ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਹੈ, ਉਸ ਫਿਲਮ ਵਿੱਚ ਗੁਰੂ ਦੇ ਘਰ ਦੀ ਵਡਿਆਈ ਹੈ, ਉਸ ਫਿਲਮ ਵਿੱਚ ਸਬਰ ਸੰਤੋਖ ਹੁਕਮ ਭਾਣਾ ਮੰਨਣ ਵਾਲਿਆਂ ਦੀ ਵਡਿਆਈ ਹੈ। ਤਾਂ ਵੀ ਆਪਾਂ ਨਿੰਦਿਆ ਕਰੀ ਜਾਂਦੇ ਵੀ ਜੀ ਕਾਹਦੇ ਵਾਸਤੇ ਵਹਿਮਾਂ ਭਰਮਾਂ 'ਚ ਪਾਉਂਦੇ ਆ ਜੀ, ਵਹਿਮਾਂ ਭਰਮਾਂ 'ਚ ਪਾਉਂਦੇ। ਉਹ ਫਿਲਮ ਦੀ ਨਿੰਦਿਆ ਕਰਨ ਲੱਗ ਪਿਆ ਕਈ। ਜੇ ਉਹਦੇ ਥਾਂ ਤੇ ਕੋਈ ਹੋਰ ਦਿਖਾ ਦਿੰਦੇ ਫਿਰ ਚੰਗੇ ਰਹਿਣਾ ਸੀ। ਜੇ ਉਹਦੀ ਜਗ੍ਹਾ ਤੇ ਕਿਸੇ ਹੋਰ ਧਰਮ ਦਾ ਪ੍ਰਚਾਰ ਕਰਨ ਫਿਰ ਠੀਕ ਹੈ। ਸਾਧ ਸੰਗਤ, ਆਪਾਂ ਨੁਕਤਾ ਚੀਨੀ ਨਾ ਕਰੀਏ। ਕਿਹੜੀ ਚੀਜ਼ ਹੈ ਜਿਹੜੀ ਨਹੀਂ ਉੱਥੇ ਹੋ ਸਕਦੀ? ਉੱਥੇ ਸਭ ਕੁਝ ਹੁੰਦਾ ਹੈ। ਉਸ ਘਰ ਵਿੱਚ ਗੁਰਪ੍ਰਸਾਦੀ ਗੁਪਤੋ ਵਰਤੈ, ਬੜਾ ਕੁਝ ਗੁਰਪ੍ਰਸਾਦ ਗੁਪਤ ਰੂਪ ਵਿੱਚ ਵਰਤਦਾ। ਉਹ ਫੁਟੇਜ ਤੁਹਾਡੇ ਤੱਕ ਆਈ ਹੈ ਵੀਡੀਓ। ਜੰਮੂ ਦੇ ਰਹਿਣ ਵਾਲਾ ਲੜਕਾ ਜਿਉਂਦਾ ਹੈ ਅੱਜ। ਸੈਂਕੜੇ ਬੰਦੇ ਤਾਂ ਮੈਂ ਮਿਲਾ ਦਾਂਗਾ, ਬਾਕੀ ਲੱਖਾਂ ਦੀ ਤਾਦਾਦ ਚ ਗੁਰੂ ਦੀ ਵਡਿਆਈ, ਅੰਤ ਨਹੀਂ ਕੋਈ।
ਉਹ ਨੌਜਵਾਨ ਬੱਚੇ ਨੂੰ ਪੈਰਾਲਾਈਜ਼ ਹੋ ਗਿਆ, ਅਧਰੰਗ। ਵੀਲ ਚੇਅਰ ਉੱਤੇ ਉਹ ਲੈ ਕੇ ਆਏ ਉਹਨੂੰ ਜੰਮੂ ਤੋਂ। ਦਰਸ਼ਨੀ ਡਿਉੜੀ ਕੋਲ ਲਿਆ ਕੇ ਉਹਨੇ ਕਿਹਾ ਵੀਲ ਚੇਅਰ ਅੰਦਰ ਲੈ ਕੇ ਜਾਣੀ ਹੈ। ਸੇਵਾਦਾਰ ਨੇ ਕਿਹਾ ਅੰਦਰ ਵੀਲ ਚੇਅਰ ਨਹੀਂ ਜਾ ਸਕਦੀ। ਕਹਿੰਦੇ ਜੀ ਅਸੀਂ ਇਹਦੀ ਅਰਦਾਸ ਕਰਾਉਣੀ ਹੈ। ਉਹ ਸੇਵਾਦਾਰ ਦੇ ਮਨ 'ਚ ਆਇਆ, ਉਹਨੇ ਕਿਹਾ ਲਿਆਓ ਭਾਈ, ਮੈਂ ਇਹਨੂੰ ਆਪਣੀ ਕੰਧ ਤੇ ਚੁੱਕ ਕੇ ਲੈ ਜਾਂਦਾ, ਆਪਣੀ ਪਿੱਠ ਪਿੱਛੇ ਚੁੱਕ ਕੇ ਲੈ ਜਾਂਦਾ। ਉਹਨੇ ਉਹ ਨੌਜਵਾਨ ਬੱਚਾ ਜਿਹੜਾ ਅਪਾਹਜ ਹੋਇਆ, ਤਕੜਾ ਜਿਹਾ ਸੇਵਾਦਾਰ ਸੀ, ਉਹਨੇ ਆਪਣੇ ਮੋਢਿਆਂ ਤੇ ਚੁੱਕਿਆ, ਕੰਧ ਤੇ ਚੁੱਕ ਕੇ ਪਿੱਠ ਪਿੱਛੇ ਚੁੱਕ ਕੇ ਦਰਬਾਰ ਸਾਹਿਬ ਲੈ ਗਿਆ। ਪਰਿਵਾਰ ਵੀ ਚਲਾ ਗਿਆ। ਇੰਨੇ ਨੂੰ ਆਨੰਦ ਸਾਹਿਬ ਪੜ੍ਹਿਆ ਗਿਆ ਤੇ ਅਰਦਾਸ ਸ਼ੁਰੂ ਹੋ ਗਈ। ਹੁਣ ਉਹ ਪਰਿਵਾਰ ਵਾਲੇ ਹੱਥ ਜੋੜ ਕੇ ਖਲੋ ਗਏ। ਜਿਹਨੂੰ ਅਧਰੰਗ ਹੋਇਆ ਉਹ ਥੱਲੇ ਬਹਿ ਗਿਆ ਲੜਕਾ, ਕਿਉਂਕਿ ਉਹ ਖੜ ਨਹੀਂ ਸਕਦਾ ਪੈਰਾਂ ਤੇ। ਚਲਦੀ ਅਰਦਾਸ ਵਿੱਚ ਉਹ ਵੀਡੀਓ ਤੁਹਾਡੇ ਤੱਕ ਆਈ ਹੈ, ਕਿਉਂਕਿ ਅੰਦਰ ਕੈਮਰੇ ਲੱਗੇ ਹੋਏ ਨੇ। ਚਲਦੀ ਅਰਦਾਸ ਵਿੱਚ ਉਹ ਜੰਗਲਾ ਪਕੜ ਕੇ ਖੜਾ ਹੋਣ ਦੀ ਕੋਸ਼ਿਸ਼ ਕਰਦਾ, ਡਿੱਗ ਪੈਂਦਾ, ਫਿਰ ਉੱਠਣ ਦੀ ਕੋਸ਼ਿਸ਼ ਕੀਤੀ, ਡਿੱਗ ਪੈਂਦਾ। ਧੰਨ ਗੁਰੂ ਰਾਮਦਾਸ ਮਹਾਰਾਜ ਪ੍ਰਗਟ ਰੂਪ ਵਿੱਚ ਵਰਤ ਗਏ। ਜਦੋਂ ਅਰਦਾਸ ਸਮਾਪਤ ਹੋਣ ਲੱਗੀ, ਸਾਧ ਸੰਗਤ, ਤੀਜੀ ਵਾਰ ਉਹ ਨੌਜਵਾਨ ਹੱਥ ਜੋੜ ਕੇ ਖੜਾ ਹੋ ਗਿਆ। ਜਿਹੜਾ ਆਪਣੇ ਪੈਰਾਂ ਤੇ ਨਹੀਂ ਆਇਆ, ਉਹਨੂੰ ਗੁਰੂ ਨੇ ਪੈਰਾਂ ਤੇ ਖੜਾ ਕਰ ਦਿੱਤਾ। ਇਸ ਤੋਂ ਵੱਡੀ ਹੋਰ ਕੀ ਕਰਾਮਾਤ ਹੈ? ਜਿਹੜਾ ਵੀਲ ਚੇਅਰ ਤੇ ਆਇਆ ਉਹਨੂੰ ਪੈਰਾਂ ਤੇ ਖੜਾ ਕਰ ਦਿੱਤਾ। ਉਹਨੇ ਰਹਿੰਦੀ ਅਰਦਾਸ ਵਿੱਚ ਖੜ ਕੇ ਹੱਥ ਜੋੜੇ, ਹੁਕਮਨਾਮਾ ਹੋਇਆ, ਬਾਅਦ ਵਿੱਚ ਪਰਕਰਮਾ ਕਰਕੇ ਤੁਰ ਕੇ ਬਾਹਰ ਆਇਆ। ਇੱਕ ਕਮੀ ਰਹਿ ਗਈ, ਹੱਥ ਬਾਂਹ ਵੀ ਚੱਲ ਪਏ, ਲੱਤਾਂ ਵੀ ਚੱਲ ਪਈਆਂ, ਪਰ ਇੱਕ ਕਮੀ ਰਹਿ ਗਈ, ਉਹਦੀ ਜ਼ੁਬਾਨ ਨਹੀਂ ਚੱਲੀ, ਕਿਉਂਕਿ ਪੈਰਾਲਾਈਜ਼ ਨਾਲ ਉਹਦੀ ਜ਼ੁਬਾਨ ਵੀ ਬੰਦ ਹੋਈ ਸੀ, ਉਹਦੀ ਜ਼ੁਬਾਨ ਨਹੀਂ ਚੱਲੀ। ਜਿੱਥੇ ਲਾਚੀ ਬੇਰੀ ਕੋਲ ਕੜਾਹ ਪ੍ਰਸ਼ਾਦ ਦੀ ਦੇਗ ਲਈਦੀ ਹੈ, ਉੱਥੋਂ ਉਹਨੇ ਕੜਾਹ ਪ੍ਰਸ਼ਾਦ ਲਿਆ, harmandirsahib ਵੱਲ ਮੂੰਹ ਕਰਕੇ ਭੁੱਬਾਂ ਮਾਰ ਕੇ ਰੋ ਪਿਆ। ਉਹਦੇ ਮਾਂ ਪਿਓ ਨੇ ਵੀ ਅਰਦਾਸ ਕੀਤੀ ਹੋਣੀ, ਗੁਰੂ ਰਾਮਦਾਸ ਜੇ ਪਿੰਗਲੇ ਨੂੰ ਤੁਰਨ ਲਈ ਪੈਰ ਦੇ ਸਕਦੇ ਹੋ, ਜੇ ਅਪਾਹਿਜ ਦੇ ਹੱਥ ਠੀਕ ਕਰ ਦਿੱਤੇ ਨੇ, ਦਾਤਿਆ ਤੇਰੇ ਘਰ ਵਿੱਚ ਕੀ ਨਹੀਂ, ਇਹਦੀ ਜ਼ੁਬਾਨ ਵੀ ਠੀਕ ਕਰ ਦੇ। ਕੜਾਹ ਪ੍ਰਸ਼ਾਦ ਛਕਣ ਤੋਂ ਬਾਅਦ ਉਹਦੀ ਜ਼ੁਬਾਨ ਵੀ ਚੱਲ ਪਈ। ਅੱਜ ਉਹ ਤੁਰਦਾ ਫਿਰਦਾ, ਬੋਲਦਾ, ਸਭ ਕੰਮ ਕਰਦਾ। ਕਿਹੜੀ ਚੀਜ਼ ਹੈ ਜਿਹੜੀ ਉਸ ਘਰ ਵਿੱਚ ਨਹੀਂ? ਬਸ ਅੰਦਰੋਂ ਵਿਸ਼ਵਾਸ ਰੱਖੋ, ਬਾਣੀ ਦਾ ਅਦਬ ਕਰੋ, ਆਪਣੇ ਘਰ ਵਿੱਚ ਬਾਣੀ ਪੜ੍ਹੋ, ਨਾਮ ਜਪੋ, ਆਪਣੇ ਬੱਚਿਆਂ ਨੂੰ ਬਾਣੀ ਨਾਲ ਲਾਓ। ਮੈਨੂੰ ਬਹੁਤ ਖੁਸ਼ੀ ਹੈ ਜਿੱਥੇ ਪੰਜ ਸਿੰਘ ਸਾਹਿਬਾਨਾਂ ਨੇ ਅੱਜ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਸੰਚਾਰ ਕਰਵਾਇਆ, ਜਿਨੀ ਭਾਗਾਂ ਵਾਲਿਆਂ ਨੇ ਅੰਮ੍ਰਿਤ ਪਾਨ ਕੀਤਾ, ਤੁਹਾਡੇ ਭਾਗ ਵੱਡੇ ਭਾਈ। ਜਿਨ੍ਹਾਂ ਦੇ ਬੱਚੇ ਕੀਰਤਨ ਕਰ ਰਹੇ ਸੀ ਉਹ ਪੇਰੈਂਟਸ ਦੇ ਭਾਗ ਵੱਡੇ, ਟੀਚਰਾਂ ਦਾ ਧੰਨਵਾਦ। ਇਹ ਬੱਚਿਆਂ ਨੂੰ ਆਪਾਂ ਜੋੜੀਏ, ਫਿਰ ਕਿਹੜੀ ਚੀਜ਼ ਹੈ ਜਿਹੜੀ ਗੁਰੂ ਘਰੋਂ ਨਹੀਂ ਮਿਲਦੀ? ਆਪ ਜੁੜੋ, ਬਾਣੀ ਪੜੋ, ਅਦਬ ਕਰੋ, ਇੱਕ ਵਾਰ ਸਾਰੇ ਪਿਆਰ ਵੀ ਜੀਵਨ ਵਿੱਚ ਕਮਾ ਸਕੀਏ, ਤਾਂ ਜੋ ਤੁਹਾਡੀ ਚਰਨ ਧੂੜ ਨਾਲ ਸਾਡਾ ਵੀ ਜੀਵਨ ਜਨਮ ਸਫਲ ਹੋ ਸਕੇ। ਸਤਿਗੁਰੂ ਕਿਰਪਾ ਕਰਨ, ਸਭ ਦੀਆਂ ਹਾਜ਼ਰੀਆਂ ਸੇਵਾਵਾਂ ਪ੍ਰਵਾਨ ਹੋਣ। ਸਮੂਹ ਸਮੁੱਚੇ ਪ੍ਰਬੰਧ ਦਾ, ਨਗਰ ਨਿਵਾਸੀ ਸੰਗਤਾਂ ਦਾ, ਇਲਾਕਾ ਨਿਵਾਸੀ ਸੰਗਤਾਂ ਦਾ ਧੰਨਵਾਦ। ਮੈਨੇਜਰ ਸਾਹਿਬ ਦਾ ਧੰਨਵਾਦ, ਉਹਨੇ ਹੁਕਮ ਲਾਇਆ। ਔਰ ਸਤਿਕਾਰਯੋਗ ਗਿਆਨੀ ਜਸਮੇਲ ਸਿੰਘ ਜੀ ਬੱਦੋਵਾਲ, ਭਾਈ ਗੁਰਵਿੰਦਰ ਸਿੰਘ ਜੀ, ਇਹ ਸਾਡੇ ਕਾਲਜ ਦੇ ਸਟੂਡੈਂਟ ਵੀ ਨੇ ਔਰ ਸਤਿਗੁਰ ਦੀ ਕਿਰਪਾ ਹੈ, ਬਹੁਤ ਸੋਹਣੇ ਵਿਦਵਾਨ ਹਨ, ਕੌਮ ਦਾ ਪ੍ਰਚਾਰ ਕਰ ਰਹੇ ਨੇ। ਉਹਨੇ ਮੇਰੇ ਤੱਕ ਹੁਕਮ ਪਹੁੰਚਾਇਆ, ਉਹਨਾਂ ਦਾ ਵੀ ਧੰਨਵਾਦ। ਸਾਰੀਆਂ ਸੰਗਤਾਂ ਦਾ, ਪੇਰੈਂਟਸ ਬੱਚਿਆਂ ਦਾ ਜਿਨ੍ਹਾਂ ਨੇ ਜੱਜਮੈਂਟ ਕੀਤੀ, ਉਹਨਾਂ ਦਾ ਧੰਨਵਾਦ। ਬੀਬੀ ਰਾਜਵੰਤ ਕੌਰ ਜੀ ਖਾਲਸਾ ਢਾਡੀ ਜਥਾ, ਜੋ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਸਿੱਧ ਢਾਡੀ ਜਥਾ ਹੈ, ਉਹਨੇ ਵੀ ਤੁਹਾਡੇ ਦਰਸ਼ਨ ਕਰਨੇ ਨੇ। ਅਗਲਾ ਪ੍ਰੋਗਰਾਮ ਸਰਵਣ ਕਰੋ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, waheguru ਜੀ ਕੀ ਫਤਿਹ।